ਲਓ, ਜੇ ਸੱਚੇ ਨਾਮ ਦਾ ਆਧਾਰ ਕਰ ਲਓਗੇ, ਸ਼ਬਦ ਨਾਲ ਪਿਆਰ ਕਰ ਲਓਗੇ, ਫਿਰ ਕੀ ਹੋ ਜਾਏਗਾ? ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ,
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ,
ਘਰ ਸੁਭਾਗੈ ਸ਼ਬਦ ਵਾਜੇ।
ਕਲਾ ਜਿਤ ਘਰ ਧਾਰੀਆ,
ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ,
ਪੰਜ ਦੂਤ ਤੁਧ ਵਸ ਕੀਤੇ।
ਕਾਲ ਕੰਟਕ ਮਾਰਿਆ,
ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ,
ਧੁਰ ਕਰਮ ਪਾਇਆ ਤੁਧ ਜਿਨ ਕੋ।
ਸੇ ਨਾਮ ਹਰ ਕੈ ਲਾਗੇ,
ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤਾਂ ਸੁਖ ਹੋਆ,
ਕਹਿ ਨਾਨਕ ਤਾਂ ਸੁਖ ਹੋਆ।
ਤਿਤ ਘਰ ਅਨਹਦ ਵਾਜੇ।
ਤਿਤ ਘਰ ਅਨਹਦ ਵਾਜੇ।
ਹੁਣ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਸੱਚੇ ਨਾਮ ਦਾ ਆਧਾਰ ਕਰ ਲਿਆ, ਮੈਂ ਤਾਂ ਕਰ ਲਿਆ, ਕਹਿੰਦੇ ਨੇ, ਆਪਣਾ ਅਨੁਭਵ ਦੱਸ ਰਹੇ ਨੇ। ਹਰ ਪਿਤਾ ਆਪਣੇ ਪੁੱਤਰ ਨੂੰ ਆਪਣਾ ਅਨੁਭਵ ਦੱਸਦਾ ਹੈ, ਹਰ ਗੁਰੂ ਆਪਣੇ ਸਿੱਖ ਨੂੰ ਆਪਣਾ ਅਨੁਭਵ ਦੱਸਦਾ ਹੈ। ਮੈਂ ਜਦੋਂ japjisahib ਪੜ੍ਹਦਾ ਤੇ ਇੱਕ, ਇੱਕ ਪੰਕਤੀ 'ਚ ਕਿੰਨੀ ਵਿਸਰਾਮ ਨੇ, ਮੰਨੈ ਬੋਲੋ, ਤਰੈ ਤਾਰੇ ਗੁਰ ਸਿੱਖ, ਇੱਕ ਪੰਕਤੀ 'ਚ ਇੰਨੇ ਵਿਸਰਾਮ ਨੇ। ਗੁਰੂ ਪਹਿਲਾਂ ਆਪ ਮੰਨਦਾ ਹੈ, ਫਿਰ ਤਰਦਾ ਹੈ, ਫਿਰ ਤਾਰਦਾ ਹੈ ਸਿੱਖਾਂ ਨੂੰ। ਤੋ ਇਸ ਤਰ੍ਹਾਂ ਜਦੋਂ ਅਸੀਂ ਆਪ ਮੰਨਾਂਗੇ, ਫਿਰ ਅਸੀਂ ਆਪਣੇ ਬੱਚਿਆਂ ਨੂੰ ਵੀ ਕਹਾਂਗੇ, ਭਾਈ ਅਸੀਂ ਨਹੀਂ ਗੁਰੂ ਤੋਂ ਬਿਨਾਂ ਹੋਰ ਕਿਸੇ ਪਾਸੇ ਜਾਣਾ, ਅਸੀਂ ਨਹੀਂ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਪਾਸੇ। ਤੇ ਜੇ ਆਪ ਹੀ ਭਰੋਸਾ ਨਹੀਂ ਤੇ ਫਿਰ ਅਸੀਂ ਆਖਣਾ ਵੀ ਚੰਗਾ ਵੀ ਜਿੱਦਾਂ ਤੇਰੀ ਮਰਜ਼ੀ ਤੁਰਿਆ ਫਿਰ, ਹੈਂ। ਇਸ ਤਰ੍ਹਾਂ ਕੰਮ ਸਾਡਾ ਖਰਾਬ ਹੋ ਰਿਹਾ। ਮਹਾਰਾਜ ਕਹਿੰਦੇ ਨੇ ਜਿਸ ਨੇ ਸੱਚੇ ਨਾਮ ਦਾ ਆਧਾਰ ਬਣਾ ਲਿਆ, ਵਾਜੇ ਪੰਜ ਸ਼ਬਦ। ਲਓ ਹੁਣ ਇਸ ਅੱਖਰ ਤੇ ਵੀ ਬੜੇ ਪੁਆੜੇ ਪਏ। ਰਾਧਾ ਸੁਆਮੀਆਂ ਦੇ ਆਓ ਤੁਹਾਡੇ ਪੰਜ ਵਾਜੇ ਵਜਾਈਏ। ਇਹ ਗੱਲ ਅਸਲ ਵਿੱਚ ਹੈ ਉਸ ਖੁਸ਼ੀ ਦਾ ਪ੍ਰਗਟਾਵਾ। ਪੰਜ ਤਰ੍ਹਾਂ ਦੇ ਸਾਜ਼ ਨੇ। ਕੁਝ ਸਾਜ਼ ਨੇ ਜਿਹੜੇ ਟਹਿਣੇ ਛੈਣੇ ਟੱਲੀਆਂ ਵੱਜਦੀਆਂ ਨੇ, ਕੁਝ ਮੂੰਹ ਨਾਲ ਵੱਜਦੇ ਨੇ, ਕੁਝ ਆ ਤਬਲਾ ਹੈਗਾ, ਕੋਈ ਹਰ, ਇਹ ਪੰਜ ਤਰ੍ਹਾਂ ਦੇ ਸਾਜ਼ ਨੇ। ਉਹਨਾਂ ਸਾਜ਼ਾਂ ਦੀ ਆਵਾਜ਼ ਸੁਣ ਕੇ ਜਿੰਨੀ ਖੁਸ਼ੀ ਹੁੰਦੀ ਹੈ ਨਾ, ਕਹਿੰਦੇ ਇੰਨੀ ਖੁਸ਼ੀ ਉਸ ਹਿਰਦੇ 'ਚ ਹੁੰਦੀ ਹੈ। ਤੇ ਉਹਨਾਂ ਨੇ ਸਾਡੀ ਕਮਜ਼ੋਰੀ ਦਾ ਉਠਾਇਆ ਫਾਇਦਾ। ਮੈਂ ਤੇ ਕਈ ਗੱਲਾਂ ਸੋਚ ਕੇ ਹੈਰਾਨ ਹਾਂ ਵੀ ਕਿੱਥੇ ਕਿੱਥੇ ਅਸੀਂ ਮਾਰ ਖਾ ਗਏ ਹਾਂ ਤੇ ਖਾਈ ਜਾ ਰਹੇ, ਜਾਗਣ ਲਈ ਤਿਆਰ ਹੀ ਨਹੀਂ। ਮੈਂ ਕਿਤਾਬ ਪੜ੍ਹੀ, ਉਹ ਹੈ ਨਾ ਬਟਾਲੇ ਦੇ ਕੋਲ ਇੱਕ ਕਾਦੀਆਂ, ਮੈਨੂੰ ਪਤਾ ਲੱਗਾ ਵੀ ਉਹ ਉਹਨਾਂ ਨੇ punjabi ਵਿੱਚ ਕੁਰਾਨ ਸ਼ਰੀਫ ਛਾਪਿਆ।
ਸੋ ਮੈਨੂੰ ਸ਼ੌਕ ਹੈ ਵੀ ਹਰ ਧਰਮ ਦਾ ਸਟੱਡੀ ਕਰ। ਤੇ ਮੈਂ ਉਹਨਾਂ ਨੂੰ ਚਿੱਠੀ ਲਿਖ ਦਿੱਤੀ, ਉਹਨਾਂ ਨੇ ਭੇਜ ਦਿੱਤਾ, ਨਾਲ ਹੋਰ ਵੀ ਕਿਤਾਬਾਂ ਭੇਜਤੀਆਂ। ਤੇ ਇੱਕ ਹੋਰ ਕਿਤਾਬ ਭੇਜੀ, ਉਹਦੇ ਤੇ ਲਿਖਿਆ ਸੀ, ਉਹਦਾ ਸਿਰਲੇਖ ਵਖਤ ਨਾ ਪਾਇਓ ਕਾਦੀਆਂ। ਅਖੇ ਜੀ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਕਿਹਾ ਵੀ ਕਾਦੀਆਂ ਵਾਲਿਆਂ ਨੂੰ ਵਖਤ ਨਾ ਪਾਇਆ ਜੇ, ਇਹਨਾਂ ਨਾਲ ਪੰਗਾ ਨਾ ਲਿਆ ਜੇ। ਦੇਖੋ ਹੁਣ ਉਹ ਜੇ ਤੁਸੀਂ japjisahib ਧਿਆਨ ਨਾਲ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਊ ਉਹਦਾ ਮਤਲਬ ਕੀ ਹੈ। ਉਹਦਾ ਮਤਲਬ ਇਹ ਹੈ ਕਿਸੇ ਨੂੰ ਪਤਾ ਨਹੀਂ ਪਰਮਾਤਮਾ ਨੇ ਕਦੋਂ ਸ੍ਰਿਸ਼ਟੀ ਬਣਾਈ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਹ ਨਾ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ। ਉਹਨਾਂ ਨੇ ਉਨੀ ਕੁ ਪੰਕਤੀ ਵਿੱਚੋਂ ਲੈ ਲਈ, ਵਖਤ ਨਾ ਪਾਇਓ ਕਾਦੀ। ਪੰਜਾਬ ਦੇ ਵਿੱਚੋਂ ਬੈਠੇ ਨੇ, ਕਿਸੇ ਸਿੱਖ ਜਥੇਬੰਦੀ ਨੂੰ ਪੁੱਛਿਆ ਤੱਕ ਨਹੀਂ ਵੀ ਭੜਵਿਓ ਇਹ ਕੀ ਲਿਖਿਆ ਜੇ। ਧਿਆਨ ਹੋਵੇ ਤੇ ਲਿਖਿਆ ਜੇ, ਇੱਥੇ ਤੇ ਕੁਰਸੀਆਂ ਦਾ ਧਿਆਨ ਹੈ, ਪਰ ਕਦੇ ਮੁੱਖ ਮੰਤਰੀ ਪੁਣਾ ਕਿਸੇ ਕੋਲ ਚਲਾ ਜਾਏ ਹੋਵੇ ਉਧਰ ਧਿਆਨ ਹੈ, ਧਿਆਨ ਹੀ ਨਹੀਂ ਹੈਗਾ। ਏਡੇ ਵੱਡੇ ਖਜ਼ਾਨੇ ਦੇ ਮਾਲਕ ਹੁੰਦਿਆਂ ਹੋਇਆਂ ਸਾਡਾ ਘਰ ਲੋਕ ਲੁੱਟੀ ਲਈ ਜਾਂਦੇ। ਤੋ ਖੈਰ ਇਹ ਜਿਹੜੇ ਪੰਜ ਸ਼ਬਦ ਨੇ, ਇਹਨਾਂ ਦਾ ਜ਼ਿਕਰ ਗੁਰੂ ਦੀ ਤੇ ਵਿਚਾਰ ਖੋਲਣ ਦੀ ਤੇ ਵਿਚਾਰ ਖੋਲਣ ਦੀ ਤੇ ਵਿਚਾਰ ਖੋਲਣ ਦੀ ਤੇ ਵਿਚਾਰਨ ਦੀ ਲੋੜ ਹੈ। ਇਹ ਪੰਜ ਸ਼ਬਦਾਂ ਵਿੱਚ ਜਿਤਨੀ ਖੁਸ਼ੀ ਉਹਨਾਂ ਪੰਜ ਸਾਜ਼ਾਂ ਦੀਆਂ ਆਵਾਜ਼ਾਂ ਸੁਣ ਕੇ ਹੁੰਦੀ ਹੈ ਨਾ, ਓਨੀ ਉਹਦੇ ਅੰਦਰ ਹੁੰਦੀ ਹੈ ਜਿਹੜਾ ਨਾਮ ਜਪਦਾ ਹੈ। ਬਸ ਗੱਲ ਇੰਨੀ। ਉਹਨਾਂ ਨੇ ਸਾਨੂੰ ਆਖਿਆ ਆਓ ਵੀ ਤੁਹਾਡੇ ਕੰਨਾਂ ਕੋਰਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਤੇ ਨਾਲ ਕਹਿਣਗੇ ਅੱਗੇ ਨਾ ਦੱਸੀ ਭਾਈ ਹਰਨਾਮਿਆਂ ਪਤਾਸਾ ਵੈਸੀ ਖੁਰ, ਤੇ ਜੋ ਕੋਈ ਲਿਆਂਦਾ ਉਹ ਚਿੱਤਰ ਜਾ। ਆਹ ਕੰਮ ਚੱਲ ਰਿਹਾ, ਅਸੀਂ ਉਵੇਂ ਕਰੀ ਜਾਂਦੇ। ਮਹਾਰਾਜ ਕੀ ਕਹਿ ਰਹੇ ਨੇ? ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਦੇ ਰਾਰੇ ਨੂੰ ਸਿਆਰੀ ਹੈ। ਘਰ ਦਾ ਮਤਲਬ ਹੈ ਹਿਰਦਾ। ਉਸ ਭਾਗਾਂ ਵਾਲੇ ਹਿਰਦੇ ਦੇ ਅੰਦਰ ਇਹ ਪੰਜ ਵਾਜੇ ਵੱਜੇ, ਖੁਸ਼ੀ ਹੋਈ। ਫਿਰ ਘਰ ਸੁਭਾਗੈ ਸ਼ਬਦ ਵਾਜੇ। ਉਸ ਭਾਗਾਂ ਵਾਲੇ ਘਰ ਵਿੱਚ ਸ਼ਬਦ ਜਦੋਂ ਗੂੰਜਦਾ ਹੈ ਨਾ, ਤੇ ਉਹਦੇ ਚੋਂ ਫਿਰ ਪੰਜਾਂ ਸਾਜ਼ਾਂ ਦਾ ਆਨੰਦ ਮਿਲਦਾ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ, ਜਿਸ ਉੱਤੇ ਪਰਮੇਸ਼ਵਰ ਨੇ ਆਪਣੀ ਮਿਹਰ ਦੀ ਨਜ਼ਰ ਕਰ ਦਿੱਤੀ। ਤੇ ਮਿਹਰ ਦੀ ਨਜ਼ਰ ਤੇ ਉਹਦੇ ਤੇ ਹੋਣੀ ਹੈ ਜਿਹੜਾ ਗੁਰੂ ਦੀ ਗੱਲ ਮੰਨੇਗਾ। ਪੁੱਛੋ ਗੁਰੂ ਰਾਮਦਾਸ ਜੀ ਨੂੰ, ਉਹ ਕਹਿੰਦੇ ਜੇ ਕਿਸੇ ਮਿਹਰ ਲੈਣੀ ਹੈ ਤੇ ਮੇਰੀ ਗੱਲ ਸੁਣ ਲਓ। ਆਖੋ ਸੁਣਾਓ ਮਹਾਰਾਜ। ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰਸਿੱਖ ਮੀਤ ਚਲੋ ਗੁਰ ਚਾਲੀ,
ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰਸਿੱਖ ਮੀਤ ਚਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰ ਕਹੈ ਸੋਈ ਭਲ ਮਾਨੋ,
ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਤੁਧ ਕਹੈ ਸੋਈ ਭਲ ਮਾਨੋ।
ਹਰ ਹਰ ਕਥਾ ਨਿਰਾਲੀ, ਹਰ ਹਰ ਕਥਾ। ਤੋ ਫਿਰ ਚੰਗੀ ਤਰ੍ਹਾਂ ਸਮਝ ਲਓ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ, ਜਿਹਦੇ ਉੱਤੇ ਉਸ waheguru ਨੇ ਮਿਹਰ ਕਰ ਦਿੱਤੀ। ਕਲਾ ਦਾ ਮਤਲਬ ਹੈ ਸੱਤਿਆ ਪੈਦਾ ਕਰਤੀ, ਸ਼ਕਤੀ ਪੈਦਾ ਕਰ ਦਿੱਤੀ। ਫਿਰ ਪੰਚ ਦੂਤ ਤੁਧ ਵਸ ਕੀਤੇ। ਇਹ ਜਿਹੜੇ ਪੰਜ ਨੇ ਜਿਨ੍ਹਾਂ ਬਾਰੇ ਤੁਸੀਂ ਰੋਜ਼ ਸੁਣਦੇ ਹੋ, ਇਹਨਾਂ ਨੂੰ ਮਾਰਨਾ ਨਹੀਂ, ਇਹਨਾਂ ਨੂੰ ਵਸ ਵਿੱਚ ਕਰਨਾ। ਇਹ ਇਹ ਵੀ ਗੱਲ ਸਮਝਣ ਵਾਲੀ ਹੈ। ਲੋਕਾਂ ਨੇ ਮਾਰ ਦਿਓ, ਮਾਰੋਗੇ ਕਿਵੇਂ? ਮਾਰੋਗੇ ਤਾਂ ਸੰਸਾਰ ਹੀ ਰੁਕ ਜਾਏਗਾ। ਕਾਮ ਵੀ ਚਾਹੀਦਾ, ਕ੍ਰੋਧ ਵੀ ਚਾਹੀਦਾ, ਲੋਭ ਵੀ ਚਾਹੀਦਾ। ਇਹਨਾਂ ਨੂੰ ਵਸ ਵਿੱਚ ਕਰ। ਜੇ ਘੋੜਾ ਜਿਹੜਾ ਨਾ ਉਹਦੀ ਲਗਾਮ ਸਵਾਰ ਦੇ ਹੱਥ ਵਿੱਚ ਹੋਵੇ ਫਿਰ ਕੋਈ ਖਤਰਾ ਹੀ ਨਹੀਂ, ਤੇ ਜੇ ਘੋੜਾ ਮੂੰਹ ਜ਼ੋਰ ਹੋ ਜਾਏ ਤਾਂ ਫਿਰ ਸਵਾਰ ਵੀ ਗਿਆ ਤੇ ਖੱਡ 'ਚ ਡਿੱਗੇਗਾ। ਗੱਲ ਇੰਨੀ, ਵਸ ਕਰ, ਜਿੰਨੀ ਕੁ ਲੋੜ ਹੈ ਉਹ ਨਹੀਂ ਵਰਤਣੀ। ਜੇ ਸੁੜਾਤੇ ਨੂੰ ਲੋੜ ਹੋਵੇ ਘੋੜਾ ਤੇਜ਼ ਦੌੜਾਉਣ ਦੀ ਤਾਂ ਫਿਰ ਦੁੜਕੀ ਲਾ ਲੈਂਦਾ, ਨਹੀਂ ਤੇ ਫਿਰ ਪੋਈਏ ਪਾ ਲੈਂਦਾ, ਫਿਰ ਹੌਲੀ ਚਲਾ ਲੈਂਦਾ, ਬਸ ਇੰਨੀ ਗੱਲ। ਤੋ ਜਿਹੜਾ ਨਾਮ ਜਪੇਗਾ ਉਹਨੂੰ ਸਮਝ ਆ ਜਾਏਗੀ ਵੀ ਇਹਨੂੰ ਕਿੰਨਾ ਕੁ ਵਰਤਣਾ। ਪੰਚ ਦੂਤ ਤੁਧ ਅਧੀਨ ਕਰ ਲੈ, ਕਾਬੂ ਕਰ ਲੈ। ਕਾਲ ਕੰਟਕ, ਉਹ ਫਿਰ ਕਾਲ ਦਾ ਮਤਲਬ ਹੈ ਮੌਤ, ਕੰਟਕ ਮੈਨਾ ਕੰਡਾ, ਉਹ ਫਿਰ ਮੌਤ ਦੇ ਕੰਡੇ ਤੋਂ ਨਿਰਭੈ ਹੋ ਜਾਂਦਾ, ਉਹਨੂੰ ਕੋਈ ਡਰ ਨਹੀਂ ਵਿਆਪਦਾ। ਫਿਰ ਪਾਤਸ਼ਾਹ ਕਹਿੰਦੇ ਨੇ ਇਹ ਕੰਮ ਸੌਖਾ ਨਹੀਂ। ਧੁਰ ਕਰਮ ਪਾਇਆ ਤੁਧ ਜਿਨ ਕੋ, ਧੁਰ ਧੁਰ ਤੋਂ ਕਰਮ ਬਖਸ਼ਿਸ਼, ਜਿਨ੍ਹਾਂ ਦੇ ਉੱਤੇ ਤੁਸੀਂ ਧੁਰੋਂ ਬਖਸ਼ਿਸ਼ ਕਰ ਦਿੱਤੀ, ਸੇ ਨਾਮ ਹਰ ਕੈ। ਇਹਨੂੰ ਸੇ ਲਮਕਾਣਾ ਨਹੀਂ, ਸੇ ਆ ਜਿਹੜੀ ਜੀਭ ਦੀ ਕੂੰਬਲੀ ਹੈ ਨਾ, ਸੇ, ਉਹ ਹਰੀ ਦੇ ਨਾਮ ਵਿੱਚ ਫਿਰ ਲੱਗ ਗਏ। ਕਹੈ ਨਾਨਕ ਤਾਂ ਸੁਖ ਹੋਆ। ਇਹਨੂੰ ਅਸੀਂ ਤੈ ਪੜ੍ਹਦੇ ਹਾਂ, ਪ੍ਰਚਲਿਤ ਹੋ ਗਿਆ, ਪਰ ਇਹ ਅਸਲ ਵਿੱਚ ਉਚਾਰਨ ਤਾਂ ਹੋਣਾ ਚਾਹੀਦਾ। ਤੁਸੀਂ ਆਖੋ ਕਿਵੇਂ? ਜ਼ਰਾ ਸਮਝ ਲਓ। ਜੱਜਾ ਹਾਹੇ ਨੂੰ ਕੰਨਾ ਹੋਵੇ ਕੀ ਬੋਲੋਗੇ? ਜਹਾਂ। ਤਤਾ ਹਾਹੇ ਨੂੰ ਕੰਨਾ ਹੋਵੇ ਕੀ ਬੋਲੋਗੇ? ਜਹਾਂ, ਤਾਹਾਂ, ਕਾਹਾਂ, ਵਾਹਾਂ। ਜੇ ਕੰਨਾ ਹਟ ਗਿਆ ਤੇ ਫਿਰ ਪਿੱਛੇ ਕੀ ਰਹਿ ਜਾਏਗਾ? ਜਾਂ ਤਾਂ ਜੈ ਨਹੀਂ ਬਣੇਗਾ। ਠੀਕ ਹੈ ਜੀ। ਤੋ ਮਹਾਰਾਜ ਕਹਿੰਦੇ ਨੇ ਕਹੈ ਨਾਨਕ ਤਾਂ ਸੁਖ ਹੋਵਾ। ਉਸ ਹਿਰਦੇ ਵਿੱਚ ਫਿਰ ਸੁੱਖ ਹੋਇਆ। ਤੇ ਤਿਤ ਘਰ ਅਨਹਦ, ਅਨਹਦ ਵੀ ਸਮਝ ਲਓ, ਇਹ ਦੋ ਅੱਖਰ ਨੇ, ਅਨਹਤ ਅਨਹਦ। ਇੱਥੇ ਹੀ ਚੱਕਰ ਪਾਇਆ ਗਿਆ ਵੀ ਤੁਹਾਡੇ ਅੰਦਰ ਅਨਹਦ ਵਾਜਾ ਵੱਜੇਗਾ। ਅਰੇ ਭਈ, ਅਨਹਦ ਦਾ ਮਤਲਬ ਜਿਸ ਦੀ ਕੋਈ ਹੱਦ ਨਹੀਂ, ਸੀਮਾ ਨਹੀਂ। ਅਨਹਦ ਦਾ ਮਤਲਬ ਹੈ ਜਿਹੜਾ ਕਦੇ ਹੱਥ ਨਹੀਂ ਹੁੰਦਾ, ਨਾਸ ਨਹੀਂ ਹੁੰਦਾ। ਫਿਰ ਐਸਾ ਪਰਮੇਸ਼ਰ ਦਾ ਪਿਆਰ ਜਾਗੇਗਾ ਜਿਹੜਾ ਕਿਧਰੇ ਟੁੱਟੇਗਾ ਨਹੀਂ, ਕਿਤੇ ਮੁੱਕੇਗਾ ਨਹੀਂ। ਵਾਜੇ ਤਿਤ ਘਰ ਅਨਹਦ।